ਵਾਹਿਗੁਰੂ ਸਾਹਿਬ ਜੀ। ਗਉੜੀ ਮਹਿਲਾ ਪੰਜਵਾਂ। ਮਨ ਧਰ ਤਰਬੇ ਹਰ ਨਾਮ ਨੂੰ, ਸਾਗਰ ਲਹਿਰ ਸੰਸਾ ਸੰਸਾਰ, ਗੁਰ ਬੋਹਿਤ ਪਾਰ ਗਰਾਮਨੋ। ਮਨ ਧਰ ਤਰਵੇ ਹਰ ਨਾਮ ਨੂੰ, ਸਾਗਰ ਲਹਿਰ ਸੰਸਾ ਸੰਸਾਰ, ਗੁਰ ਬੋਹਿਤ ਪਾਰ ਗਰਾਮਨੋ। ਰਹਾਉ। ਕਲ ਕਾਲਖ ਅੰਧਿਆਰੀਆਂ, ਗੁਰ ਗਿਆਨ ਦੀਪਕ ਉਜਿਆਰੀਆਂ। ਬਿਖ ਬਿਖਿਆ ਪਸਰੀ ਅਤ ਘਣੀ, ਉਬਰੈ ਜਪ ਜਪ ਹਰ ਗੁਣੀ। ਮਤ ਵਾਰੋ ਮਾਇਆ ਸੋਇਆ, ਗੁਰ ਭੇਟਤ ਭ੍ਰਮ ਭਉ ਖੋਇਆ। ਕਹੋ ਨਾਨਕ ਏਕ ਧਿਆਇਆ, ਘਟ ਘਟ ਨਦਰੀ ਆਇਆ। ਕਹੋ ਨਾਨਕ ਏਕ ਧਿਆਇਆ, ਘਟ ਘਟ ਨਦਰੀ ਆਇਆ। Waheguru Ji Ka Khalsa Waheguru Ji Ki Fateh। ਸਤਿਗੁਰੂ ਜੀ ਦੀ ਪਾਵਨ ਬਾਣੀ ਸਾਨੂੰ ਇਸ ਭਵ ਸਾਗਰ ਤੋਂ ਤਰਨ ਦੀ ਸਤਿਗੁਰੂ ਮਹਾਰਾਜ ਅਲੱਗ-ਅਲੱਗ ਜੁਗਤੀ, ਅਲੱਗ-ਅਲੱਗ ਉਦਾਹਰਨਾਂ ਦੇ ਕੇ ਸਤਿਗੁਰੂ ਸਮਝਾਉਂਦੇ ਹੈ। ਸਤਿਗੁਰੂ ਮਨ ਨੂੰ ਸੰਬੋਧਨ ਕਰਕੇ ਸਾਨੂੰ ਸਮਝਾ ਰਹੇ ਹਨ, ਮਨ ਧਰ ਤਰਵੇ ਹਰ ਨੂੰ, ਹਰ ਨਾਮ ਨੂੰ, ਧਰ ਕਹਿੰਦੇ ਸਹਾਰਾ। ਹੇ ਮੇਰੇ ਮਨ, ਜੇ ਭਵ ਸਾਗਰ ਤੋਂ ਤਰਨਾ ਹੈ ਨਾ, ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਮਨ ਧਰ ਤਰਬੇ ਹਰ ਨਾਮ ਨੂੰ, ਕਿਉਂਕਿ ਸਾਗਰ ਲਹਿਰ ਸੰਸਾ ਸੰਸਾਰ, ਇਹ ਜਿਹੜੀਆਂ ਲਹਿਰਾਂ ਉੱਠਦੀਆਂ ਨਾ ਸਾਗਰ ਦੇ ਵਿੱਚ, ਔਰ ਸੰਸਿਆਂ ਭਰਿਆ ਇਹ ਸੰਸਾਰ ਹੈ। ਸਾਗਰ ਲਹਿਰ ਸੰਸਾ ਸੰਸਾਰ। ਪਰ ਨਾਲ ਇਹ ਵੀ ਦੱਸਦੇ ਆ ਮਹਾਰਾਜ, ਕਹਿੰਦੇ ਇਦਾਂ ਕਿੱਦਾਂ ਤਰ ਸਕਦੇ ਹੋ? ਕਹਿੰਦੇ ਗੁਰ ਬੋਹਿਤ ਪਾਰ ਗ੍ਰਾਮਨੋ, ਗੁਰੂ ਜਹਾਜ਼ ਹੈ, ਗੁਰੂ ਪਾਰ ਕਰਨ ਵਾਲਾ। ਸ਼ਬਦ ਬਾਰ-ਬਾਰ ਬਾਣੀ ਵਿੱਚ ਆਉਂਦਾ ਪਾਰ ਗ੍ਰਾਮੀ। ਸਤਿਗੁਰੂ ਕਹਿੰਦੇ ਸੰਸਾਰ ਦੇ ਵਿੱਚ ਮਨੁੱਖ ਵਿਕਾਰਾਂ ਦੇ ਵਿੱਚ ਡੁੱਬਦੇ ਜਾ ਰਹੇ, ਤੇ ਜੇ ਬਚਣਾ ਹੈ ਗੁਰ ਬੋਹਿਤ ਪਾਰ ਗ੍ਰਾਮਨੋ। ਆ ਜਿਹੜੀਆਂ ਬੇੜੀਆਂ ਪਾਣੀ ਵਿੱਚ ਚੱਲਦੀਆਂ ਨਾ, ਉਹਨਾਂ ਦੇ ਡੁੱਬਣ ਦੇ ਤਿੰਨ ਕਾਰਨ ਹੁੰਦੇ ਆ। ਪਹਿਲੀ ਗੱਲ, ਮਲਾਹ ਕਮਜ਼ੋਰ ਹੋਵੇ। ਦੂਸਰਾ, ਬੇੜੀ ਵਿੱਚ ਛੇਦ ਹੋ ਜਾਣ ਤੇ ਪਾਣੀ ਭਰ ਜਾਂਦਾ ਤੇ ਬੇੜੀ ਡੁੱਬ ਜਾਂਦੀ। ਤੀਸਰਾ, ਨਦੀ ਦੇ ਵਿੱਚ ਤੂਫਾਨ ਆ ਜਾਏ ਤੇ ਤਾਂ ਬੇੜੀ ਡੁੱਬਦੀ। ਪਰ ਇਹ ਕਦੇ ਕਦਾਈ ਆਪਾਂ ਸੁਣਦੇ ਆ, ਪਰ ਜਿਹੜੀ ਸਾਡੀ ਬੇੜੀ ਚੱਲ ਰਹੀ ਹੈ ਨਾ, ਹੁਣ ਮਹਾਰਾਜ ਕਹਿੰਦੇ ਇਹ ਬੇੜੀ ਜਿਹੜੀ ਇਹਦਾ ਮਲਾਹ ਮਨ ਹੈ, ਮਨ ਦੇ ਸਹਾਰੇ ਚੱਲ ਰਹੀ ਹੈ। ਤੇ ਜਦੋਂ ਲਹਿਰਾਂ ਉੱਠਦੀਆਂ ਹਨ ਤੇ ਡੁੱਬ ਜਾਂਦੇ ਆ। ਹੁਣ ਸਾਡੀ ਬੇੜੀ ਜਿਹੜੀ ਹੈ ਉਹ ਪਾਪਾਂ ਦੇ ਨਾਲ ਭਰੀ ਹੈ। ਮਹਾਰਾਜ ਕਹਿੰਦੇ ਨਾ ਬਾਣੀ ਵਿੱਚ, ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੇ ਮਤ ਜਾਏ। ਇਸ ਸੰਸਾਰ ਸਾਗਰ ਤੋਂ ਕੋਈ ਕੋਈ ਪਾਰ ਨਿਕਲਦਾ ਹੈ, ਉਹਦੇ ਵਿੱਚ ਹਮੇਸ਼ਾ ਨਿਕਲ ਜਾਂਦੇ ਲੋਕ, ਰੋਜ਼ ਪਾਣੀ ਦੇ ਵਿੱਚ ਜਾਂਦੇ। ਮਹਾਰਾਜ ਕਹਿੰਦੇ ਭਾਈ ਮਨੁੱਖ ਦੀ ਹਾਲਤ ਕੀ ਹੈ? ਹੁਣ ਸਾਡੀ ਹਾਲਤ ਜਿਹੜੀ ਅਸੀਂ ਨਾ, ਜਿਹੜੀ ਬੇੜੀ ਡੁੱਬ ਰਹੀ ਹੈ ਉਹਦੇ ਵੱਲ ਸਾਡਾ ਧਿਆਨ ਹੈ, ਪਰ ਇਹ ਅਸੀਂ ਭੁੱਲ ਗਏ ਹਾਂ ਕਿ ਸਾਡੀ ਵੀ ਬੇੜੀ ਜਿਹੜੀ ਹੈ ਉਹ ਪਾਣੀ ਦੇ ਵਿੱਚ ਚੱਲ ਰਹੀ।
ਤੇ ਕਿਸੇ ਚੀਜ਼ ਦਾ ਕਹਿੰਦੇ ਭਾਈ ਜੀਵਨ ਦੇ ਵਿੱਚ ਹੰਕਾਰ ਨਹੀਂ ਹੋਣਾ ਚਾਹੀਦਾ। ਤੇ ਇਹ ਕੀ ਸਮਝੀਏ ਕਿ ਕੋਈ ਕਿਸੇ ਦਾ ਬੇੜਾ ਡੁੱਬ ਗਿਆ, ਆਪਾਂ ਕਹਿੰਦੇ ਨਾ ਫਲਾਨੇ ਦਾ ਬੇੜਾ ਡੁੱਬ ਗਿਆ, ਬੜਾ ਖੁਸ਼ ਹੁੰਦਾ। ਕਿਸੇ ਦਾ ਨੁਕਸਾਨ ਹੋ ਜਾਏ, ਧੀ ਪੁੱਤ ਮਾੜਾ ਨਿਕਲਿਆ, ਕੁਛ ਵੀ ਹੋ ਜਾਏ ਤੇ ਬੜਾ ਬੰਦਾ ਖੁਸ਼ ਹੁੰਦਾ ਹੈ। ਮਹਾਰਾਜ ਕਹਿੰਦੇ ਨਹੀਂ ਭਾਈ, ਹੱਲੇ ਤਾਂ ਸਾਡੀ ਬੇੜੀ ਵੀ ਪਾਣੀ ਵਿੱਚ ਹੈ। ਕਬੀਰ ਸਾਹਿਬ ਜੀ ਦੇ ਪਾਵਨ ਬਚਨ ਹਨ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਏ ਕੋਏ, ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਿਉਂਕਿ ਸਾਡੀ ਬੇੜੀ ਵੀ ਹਲੇ ਤਾਂ ਪਾਣੀ ਦੇ ਵਿੱਚ। ਕਿਸੇ ਨੇ ਬੜਾ ਸੋਹਣਾ ਲਿਖਿਆ, ਹਾਸੋ ਨਾ ਅਹਿਲੇ ਸਾਹਿਲ ਅਹਿਲੇ ਤੂਫਾਨ ਪੇ, ਕਭੀ ਐਸਾ ਵੀ ਹੋਤਾ ਹੈ ਕਿਨਾਰੇ ਡੂਬ ਜਾਤੇ ਹੈ। ਬਾਣੀ ਵੀ ਸਮਝਾ ਰਹੀ ਹੈ। ਫਿਰ ਮੈਂ ਬੇਨਤੀ ਕਰਦੇ ਹਾਂ, ਕਬੀਰ ਗਰਬ ਨਾ ਕੀਜੀਐ, ਰੰਕ ਨਾ ਹਸੀਏ ਕੋਏ, ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋ। ਇੱਥੇ ਮਹਾਰਾਜ ਸਮਝਾ ਰਹੇ, ਕਹਿੰਦੇ ਗੁਰ ਬੋਹਿਤ ਪਾਰ ਗ੍ਰਾਮਣੋ। ਪਾਰਗ੍ਰਾਮੀ ਸ਼ਬਦ ਬਹੁਤ ਵਾਰੀ ਆਉਂਦਾ। ਗੁਰੂ ਬੋਹਿਤ ਹੈ, ਜਹਾਜ਼ ਹੈ। ਪੁਰਾਤਨ ਸਮੇਂ ਵਿੱਚ ਸਿੱਖ ਪੜ੍ਹਦੇ ਹੁੰਦੇ ਸੀ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਪਰ ਮਹਾਰਾਜ ਬਖਸ਼ਿਸ਼ ਕਰਦੇ ਆ, ਕਹਿੰਦੇ ਭਾਈ ਜੇ ਪਾਰ ਹੋਣਾ ਨਾ ਤੇ ਗੁਰੂ ਬੇੜੀ ਦੇ ਵਿੱਚ ਬਹਿ ਜਾ, ਗੁਰੂ ਦੇ ਜਹਾਜ਼ ਵਿੱਚ ਬਹਿ ਜਾ। ਤੇ ਗੁਰੂ ਮਹਾਰਾਜ ਕਿਰਪਾ ਕਰਦੇ ਆ, ਗੁਰੂ ਪਾਰ ਕਰ ਦਿੰਦਾ ਜਿਹੜਾ ਉਹਦੇ ਕੋਲ ਆਉਂਦਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਬੀਰ ਸਾਹਿਬ ਸ਼ਰਤੀਆ ਕਹਿ ਰਹੇ ਆ, ਕਹਿੰਦੇ ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਸਾਧ ਸੰਗਤ ਤਰ ਜਾਏਗਾ, ਡੁੱਬੇਗਾ ਨਹੀਂ। ਮਹਾਰਾਜ ਨੇ ਇੱਕ ਦਿਨ ਇੱਕ ਪੱਥਰ ਲਿਆ ਤੇ ਪਾਣੀ ਵਿੱਚ ਸੁੱਟ ਦਿੱਤਾ। ਭਾਈ ਗੁਰਸਿੱਖਾਂ ਨੂੰ ਮਹਾਰਾਜ ਪੁੱਛਦੇ ਆ, ਕਹਿਣ ਲੱਗੇ ਭਾਈ ਇਹ ਦੱਸੋ ਵੀ ਪੱਥਰ ਕਿਉਂ ਡੁੱਬ ਗਿਆ? ਇੱਕ ਨੇ ਆਖਿਆ ਮਹਾਰਾਜ ਜੀ ਪੱਥਰ ਦਾ ਸੁਭਾਅ ਹੁੰਦਾ, ਪੱਥਰ ਭਾਰਾ ਹੁੰਦਾ ਤੇ ਡੁੱਬ ਜਾਂਦਾ। ਤੇ ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਪੁੱਛਿਆ ਸੀ, ਕਹਿੰਦੇ ਦਇਆ ਸਿੰਘ ਤੂੰ ਦੱਸ ਕਿ ਪੱਥਰ ਕਿਉਂ ਡੁੱਬਿਆ? ਤੇ ਭਾਈ ਦਇਆ ਸਿੰਘ ਨੇ ਆਖਿਆ ਸੀ ਮਹਾਰਾਜ ਮੈਂ ਕੁਛ ਨਹੀਂ ਕਹਿ ਸਕਦਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਹੈ ਜਿਹੜਾ ਤੁਹਾਡੇ ਹੱਥੋਂ ਨਿਕਲ ਗਿਆ ਨਾ ਉਹ ਡੁੱਬੇਗਾ ਡੁੱਬੇਗਾ, ਉਹ ਪਾਰ ਨਹੀਂ ਹੋ ਸਕਦਾ। ਜਿਹੜਾ ਸਤਿਗੁਰੂ ਦੇ ਹੱਥੋਂ ਨਿਕਲ ਗਿਆ ਉਹ ਡੁੱਬਦਾ ਹੀ ਡੁੱਬਦਾ। ਪਰ ਪਾਰਗ੍ਰਾਮੀ ਹੈ, ਗੁਰੂ ਸਾਨੂੰ ਜੁਗਤੀ ਦੱਸਦਾ ਹੈ, ਗੁਰੂ ਸਾਨੂੰ ਸਮਝਾਉਂਦਾ ਹੈ। ਮੈਂ ਇੱਕ ਕਹਾਣੀ ਪੜ੍ਹ ਰਿਹਾ ਸੀ, ਹੈ ਇਸੇ ਸੰਦਰਭ ਦੇ ਵਿੱਚ ਹੈ।
ਕਹਿੰਦੇ ਇੱਕ ਨਾ ਰਿਆਸਤ ਸੀ, ਰਾਜਾ ਸੀ, ਰਾਜੇ ਬਣਾਏ ਜਾਂਦੇ ਸੀ ਤੇ ਲੋਕ ਚੁਣਦੇ ਸੀ ਰਾਜਾ। ਤੇ ਉਹ ਰਾਜੇ ਨੂੰ ਚੁਣਦੇ ਸੀ ਤੇ 5 ਸਾਲ ਵਾਸਤੇ ਚੁਣਦੇ ਸੀ, 5 ਸਾਲ ਵਾਸਤੇ। ਤੇ ਜਦੋਂ 5 ਸਾਲ ਹੋ ਜਾਂਦੇ ਸੀ ਰਾਜੇ ਨੂੰ ਰਾਜ ਕਰਦਿਆਂ, ਫਿਰ ਉਹ ਨਦੀ ਸੀ, ਨਦੀ ਵਿੱਚ ਉਹਨੂੰ ਬੇੜੀ ਵਿੱਚ ਬਿਠਾ ਕੇ ਨਦੀ ਦੇ ਪਾਰ ਜੰਗਲ ਸੀ ਤੇ ਜੰਗਲ ਵਿੱਚ ਛੱਡ ਦਿੰਦੇ ਸੀ। ਉਹ ਭੁੱਖਾ ਹੀ ਮਰ ਜਾਂਦਾ ਸੀ ਜਾਂ ਫਿਰ ਉਹਨੂੰ ਜੰਗਲ ਦੇ ਜਾਨਵਰ ਖਾ ਜਾਂਦੇ ਸੀ। ਇੱਦਾਂ ਕਰਦਿਆਂ ਬਹੁਤ ਬੜੀ ਪਰੰਪਰਾ ਚੱਲ ਗਈ। ਇੱਕ ਵਾਰੀ ਕੋਈ ਭਲਾ ਪੁਰਸ਼ ਮਿਲ ਗਿਆ, ਕਹਿੰਦੇ ਤੈਨੂੰ ਰਾਜਾ ਬਣਾਉਣਾ ਸੀ। ਉਹ ਕਹਿਣ ਲੱਗਾ ਵੀ ਭਾਈ ਮੈਨੂੰ ਪਤਾ ਵੀ 5 ਸਾਲ ਬਾਅਦ ਤੁਸੀਂ ਕੀ ਕਰਨਾ ਮੇਰੇ ਨਾਲ, ਮੈਂ ਰਾਜਾ ਨਹੀਂ ਬਣਨਾ। ਉਹਨਾਂ ਨੇ ਬੜਾ ਜ਼ੋਰ ਲਾਇਆ ਵੀ ਭਲੇ ਪੁਰਸ਼ ਚੰਗੇ ਬੰਦੇ ਅੱਗੇ ਨਹੀਂ ਆਉਣਗੇ ਤਾਂ ਕਿੱਦਾਂ ਕੰਮ ਚੱਲੇ। ਉਹਨੇ ਆਖਿਆ ਵੀ ਠੀਕ ਆ, ਮੈਂ ਆਪਣੇ ਗੁਰੂ ਜੀ ਨੂੰ ਪੁੱਛ ਕੇ ਆਇਆ। ਉਹਨੇ ਕੋਈ ਗੁਰੂ ਧਾਰਨ ਕੀਤਾ ਸੀ, ਮੈਂ ਆਪਣੇ ਗੁਰੂ ਜੀ ਨੂੰ ਪੁੱਛ ਕੇ ਆਇਆ। ਆਪਣੇ ਗੁਰੂ ਨੂੰ ਕਹਿੰਦਾ ਗੁਰੂ ਜੀ ਉਹ ਲੋਕ ਪਿੱਛੇ ਪੈ ਗਏ ਵੀ ਤੂੰ ਰਾਜਾ ਬਣ। ਉਹ 5 ਸਾਲ ਬਾਅਦ ਰਾਜੇ ਨੂੰ ਜੰਗਲ ਛੱਡ ਦਿੰਦੇ ਆ, ਰਾਜਾ ਜਾਂ ਭੁੱਖਾ ਮਰ ਜਾਂਦਾ ਜਾਂ ਉਹ ਜਾਨਵਰ ਖਾ ਜਾਂਦੇ ਆ। ਹੁਣ ਗੁਰੂ ਜਿਹੜਾ ਨਾ, ਗੁਰੂ ਬੋਹਿਤ ਹੈ, ਗੁਰੂ ਸਮਝਾਉਂਦਾ ਹੈ। ਉਹ ਕਹਿਣ ਲੱਗੇ ਤੂੰ ਇੱਦਾਂ ਕਰ, ਜਦੋਂ ਤੂੰ ਰਾਜਾ ਬਣ ਗਿਆ ਨਾ, 5 ਸਾਲ ਬਹੁਤ ਹੁੰਦੇ ਆ, ਤੇ 5 ਸਾਲ ਵਿੱਚ ਪਹਿਲਾ ਕੰਮ ਕੀ ਕਰਨਾ, ਇੱਕ ਕੰਮ ਕਰਕੇ ਆਈ ਫਿਰ ਮੈਂ ਤੈਨੂੰ ਦੂਸਰਾ ਦੱਸਾਂ। ਜਦੋਂ ਰਾਜਗੱਦੀ ਤੇ ਬਹਿ ਗਿਆ, ਆ ਗਿਆ ਰਾਜਗੁਰੂ ਆਪਣੇ ਗੁਰੂ ਦੇ ਕੋਲ, ਕਹਿੰਦਾ ਦੱਸੋ। ਕਹਿੰਦਾ ਇੱਦਾਂ ਕਰ, ਜਿੰਨੇ ਲੱਕੜਹਾਰੇ ਆ ਤੇਰੇ ਰਾਜ ਦੇ ਵਿੱਚ ਸਾਰੇ ਇਕੱਠੇ ਕਰੋ, ਭੇਜੋ ਉਹਨਾਂ ਨੂੰ ਨਦੀ ਪਾਰ, ਉਹਨਾਂ ਦਾ ਜੰਗਲ ਸਾਫ਼ ਕਰ ਦਿਓ। ਉਹਨਾਂ ਨੇ ਸਾਲ 2 ਸਾਲ ਲਾ ਕੇ ਪੂਰਾ ਜੰਗਲੇ ਸਾਫ਼ ਕਰਤਾ, ਜੰਗਲ ਸਾਫ਼ ਹੋ ਗਿਆ, ਜਾਨਵਰ ਵੀ ਭੱਜ ਗਏ। ਫਿਰ ਉਹਨੇ ਆਖਿਆ ਵੀ ਜੰਗਲ ਬਿਲਕੁਲ ਸਾਫ਼ ਕਰ ਦਿੱਤਾ, ਹੁਣ ਗੁਰੂ ਜੀ ਕੀ ਕਰੀਏ? ਕਹਿਣ ਲੱਗੇ ਸਾਰੇ ਜਿੰਨੇ ਵੀ ਤੇਰੇ ਕੋਲ ਮਿਸਤਰੀ ਆ, ਜਿੰਨੇ ਠੇਕੇਦਾਰ ਆ, ਇੰਜੀਨੀਅਰ, ਸਾਰੇ ਬੁਲਾ ਲਾ। ਉਹ ਸਾਰੇ ਨੂੰ ਬੁਲਾ ਲਿਆ, ਕੀ ਕਰਨਾ? ਕਹਿੰਦਾ ਇੱਦਾਂ ਕਰ ਵੀ ਜਿੱਦਾਂ ਦਾ ਇਹ ਸ਼ਹਿਰ ਹੈ ਇੱਦਾਂ ਦਾ ਸ਼ਹਿਰ ਉੱਧਰ ਵਸਾ ਦੇ, ਉੱਦਾਂ ਦਾ ਸ਼ਹਿਰ ਨਦੀ ਦੇ ਪਾਰ ਵਸਾ ਦੇ। ਹੁਣ 5 ਸਾਲ ਹੋ ਗਏ। ਉਹ ਕਹਿੰਦਾ ਵੀ ਮੇਰੇ ਤਾਂ ਹੋ ਗਏ 5 ਸਾਲ, ਹੁਣ ਦੱਸੋ ਕੀ ਹੁਕਮ ਹੈ? ਲੋਕਾਂ ਨੂੰ ਪੁੱਛਿਆ ਉਹਨੇ। ਉਹ ਕਹਿੰਦਾ ਕਿ ਤੂੰ ਭਲਾ ਕੰਮ ਕਰਦਾ ਵੀ ਅਸੀਂ ਸੋਚਦੇ ਹਾਂ ਵੀ ਤੂੰ ਹੀ ਬਣਿਆ ਰਹੇ। ਤੇ ਜਿਹੜਾ ਨਾ ਗੁਰੂ ਦੀ ਮੰਨ ਲੈਂਦਾ ਤੇ ਉਹ ਤਾਂ ਆਪਣਾ ਲੋਕ ਵੀ ਸਵਾਰ ਲੈਂਦਾ ਤੇ ਆਪਣਾ ਪਰਲੋਕ ਵੀ ਸਵਾਰ ਲੈਂਦਾ। ਤੇ ਉਹਨੂੰ ਸਮਝ ਆ ਜਾਂਦੀ ਵੀ ਅੱਗਾ ਕਿੱਦਾਂ ਸਵਾਰਨਾ। ਉਹ ਲੋਕਾਂ ਨੂੰ ਬੜਾ ਮਨ ਉਹਨਾਂ ਦਾ ਪ੍ਰਸੰਨ ਹੋਇਆ ਵੀ ਇਹਨਾਂ ਨੇ ਇਸ ਰਾਜ ਨੂੰ ਵੀ ਚਲਾ ਲਿਆ ਤੇ ਅੱਗੇ ਉਹ ਜੰਗਲ ਸੀ ਉਹਨੂੰ ਵੀ ਸ਼ਹਿਰ ਬਣਾ ਦਿੱਤਾ। ਤੇ ਇੱਦਾਂ ਦਾ ਰਾਜਾ ਹੋਣਾ ਚਾਹੀਦਾ। ਤੇ ਮਹਾਰਾਜ ਕਹਿੰਦੇ ਸਿੱਖ ਇੱਦਾਂ ਦਾ ਜੀਵਨ ਦਿੱਤਾ ਵੀ ਆਪਣਾ ਲੋਕ ਵੀ ਸਵਾਰਨਾ ਤੇ ਆਪਣਾ ਪਰਲੋਕ ਵੀ ਸਵਾਰਨਾ। ਜਿਹਨੂੰ ਆਪਾਂ ਪੜ੍ਹਦੇ ਨਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਜੁਗਤੀ ਦੱਸਦਾ, ਗੁਰੂ ਬਖਸ਼ਿਸ਼ ਕਰਦਾ। ਮਹਾਰਾਜ ਕਹਿੰਦੇ ਮਨ ਧਰ ਤਰਬੇ ਹਰ ਨਾਮ ਨੂੰ। ਜੇ ਤਰਨਾ ਨਾ ਸੰਸਾਰ ਭਵ ਸਾਗਰ ਨੂੰ, ਤੇ ਉਹਦਾ ਸਹਾਰਾ ਲੈ ਪਰਮੇਸ਼ਰ ਦੇ ਨਾਮ ਦਾ। ਕਿਉਂਕਿ ਸਾਗਰ ਲਹਿਰ, ਇਹ ਜਿਹੜਾ ਸਾਗਰ ਨਾ ਲਹਿਰ ਸੰਸਾ ਸੰਸਾਰ, ਇਹ ਸੰਸਾਰ ਜਿਹੜਾ ਨਾ ਸ਼ੰਕਿਆਂ ਦੇ ਨਾਲ, ਸੰਸੇ ਦੇ ਨਾਲ, ਸਹਿਮ ਦੇ ਨਾਲ ਭਰਿਆ ਪਿਆ। ਕਹਿੰਦੇ ਨਾ ਮਹਾਰਾਜ ਕਹਿੰਦੇ ਅਰਦਾਸ ਆਪਾਂ ਕਰਦੇ ਹਾਂ, ਕਹਿੰਦੇ ਸੰਸਾਰ ਸਮੁੰਦੇ ਤਾਰ ਗੋਬਿੰਦੇ ਤਾਰ ਲੈ ਬਾਪ ਬੀਠਲਾ। ਅਸੀਂ ਡੁੱਬਦੇ ਜਾ ਰਹੇ, ਗੁਰ ਤਾਰ ਤਾਰਨ ਹਾਰੇ। ਮਹਾਰਾਜ ਕਿਰਪਾ ਕਰੋ ਸਾਨੂੰ ਤਾਰ ਲਓ। ਕਿੰਨਿਆਂ ਦੇ ਬੇੜੇ ਮਹਾਰਾਜ ਨੇ ਤਾਰ ਦਿੱਤੇ। ਤੇ ਮਹਾਰਾਜ ਮੈਂ ਜਿੱਦਾਂ ਬੇਨਤੀ ਕੀਤੀ ਨਾ, ਸਾਡਾ ਧਿਆਨ ਕਿੱਥੇ ਹੁੰਦਾ ਹੈ? ਕਿਸੇ ਦਾ ਬੇੜਾ ਡੁੱਬ ਗਿਆ ਨਾ, ਕਿਸੇ ਦਾ ਨੁਕਸਾਨ ਹੋ ਗਿਆ ਤੇ ਬੰਦਾ ਬੜਾ ਖੁਸ਼ ਹੁੰਦਾ, ਚੰਗਾ ਹੋਇਆ। ਪਰ ਕਬੀਰ ਸਾਹਿਬ ਕਹਿੰਦੇ ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਏ ਕੋਏ, ਅਜੇ ਸੋ ਨਾਉ ਸਮੁੰਦਰ ਮੇ ਕਿਆ ਜਾਣੋ ਕਿਆ ਹੋਏ। ਸਾਡੀ ਬੇੜੀ ਵੀ ਤਾਂ ਪਾਣੀ ਵਿੱਚ ਚੱਲਦੀ ਹੈ, ਪਤਾ ਨਹੀਂ ਪਾਰ ਹੋਣਾ ਕਿ ਨਹੀਂ ਹੋਣਾ, ਕਿਸ ਵੇਲੇ ਕੀ ਹੋ ਜਾਣਾ। ਆ ਕਹਾਣੀ ਆਪ ਜੀ ਨੇ ਸੁਣੀ ਹੋਏਗੀ। ਇੱਕ ਨਾ ਉਹ ਮਹਾਂਪੁਰਸ਼ ਜਾਂਦੇ ਹੁੰਦੇ ਸੀ ਤੇ ਇੱਕ ਬੇਸਵਾ ਸੀ, ਤੇ ਹੁਣ ਬੇਸਵਾ ਦੇ ਕੋਲ ਇੱਕ ਕੁੱਤਾ ਸੀ, ਉਹ ਗਲੀ ਵਿੱਚ ਨਿਕਲ ਕੇ ਜਾਂਦੇ ਸੀ। ਅੱਜ ਮਜ਼ਾਕ ਕੀਤਾ ਉਹਨੇ, ਮਹਾਂਪੁਰਸ਼ ਬਜ਼ੁਰਗ ਸਨ, ਚਿੱਟਾ ਦਾੜਾ ਸੀ ਉਹਨਾਂ ਦਾ, ਤੇ ਉਹਨੇ ਮਜ਼ਾਕ ਕੀਤਾ, ਕਹਿਣ ਲੱਗੀ ਬਾਬਾ ਜੀ ਤੁਹਾਡੀ ਦਾੜੀ ਚਿੱਟੀ ਆ ਜਾਂ ਮੇਰੇ ਕੁੱਤੇ ਦੀ ਪੂੰਛ ਚਿੱਟੀ ਹੈ? ਤੁਹਾਡੀ ਦਾੜੀ ਚਿੱਟੀ ਆ ਜਾਂ ਮੇਰੇ ਕੁੱਤੇ ਦੀ ਪੂੰਛ ਚਿੱਟੀ ਆ? ਬਾਬਾ ਜੀ ਨੇ ਕੋਈ ਜਵਾਬ ਨਹੀਂ ਦਿੱਤਾ। ਇਹ ਬਹੁਤ ਸਮੇਂ ਬਾਅਦ ਜਿੱਦਣ ਮਹਾਂਪੁਰਸ਼ ਸੰਸਾਰ ਤੋਂ ਜਾ ਰਹੇ ਸੀ, ਆਪਣੇ ਚੇਲੇ ਨੂੰ ਕਿਹਾ ਜਾਓ ਬੀਬੀ ਨੂੰ ਬੁਲਾ ਕੇ ਲਿਆਓ। ਕਹਿਣ ਲੱਗੇ, ਉਹਨੂੰ ਬੁਲਾਇਆ ਗਿਆ। ਕਹਿਣ ਲੱਗੇ ਬੇਟਾ ਤੇਰੇ ਕੁੱਤੇ ਦੀ ਪੂੰਛ ਨਾਲੋਂ ਮੇਰੀ ਦਾੜੀ ਚਿੱਟੀ ਹੈ। ਉਹ ਕਹਿਣ ਲੱਗੇ ਉਦਣ ਕਿਉਂ ਨਹੀਂ ਆਖਿਆ? ਉਹ ਕਹਿਣ ਲੱਗੇ ਕੀ ਪਤਾ ਸੀ, ਸੰਸਾਰ ਹੈ, ਸਮਾਂ ਸੀ ਹਲੇ ਮੇਰਾ ਸੰਸਾਰ ਦੇ ਵਿੱਚ, ਕੀ ਪਤਾ ਚਿੱਟੀ ਦਾੜੀ ਨੂੰ ਦਾਗ ਲੱਗ ਜਾਂਦਾ, ਕੋਈ ਗਲਤੀ ਹੋ ਜਾਂਦੀ। ਤੇ ਮਹਾਰਾਜ ਕਹਿੰਦੇ ਹਲੇ ਅਜੇ ਸੋ ਨਾਉ ਸਮੁੰਦਰ ਮੇ ਕਿਆ ਜਾਣੋ ਕਿਆ ਹੋਏ। ਹੱਸੋ ਨਾ ਅਹਿਲੇ ਸਾਹਿਲ ਅਹਿਲੇ ਤੂਫਾਨ ਪੇ, ਕਭੀ ਐਸਾ ਵੀ ਹੋਤਾ ਹੈ ਕਿਨਾਰੇ ਡੂਬ ਜਾਤੇ ਹੈ। ਮਹਾਰਾਜ ਕਹਿੰਦੇ ਭਾਈ ਸਾਗਰ ਲਹਿਰ ਸੰਸਾ ਸੰਸਾਰ, ਗੁਰ ਬੋਹਿਤ ਗੁਰੂ ਜਹਾਜ਼ ਹੈ, ਪਾਰ ਗ੍ਰਾਮਣੋ, ਪਾਰ ਗ੍ਰਾਮੀ ਹੈ, ਪਾਰ ਕਰ ਦਿੰਦਾ ਹੈ ਗੁਰੂ। ਜਿਹੜਾ ਗੁਰੂ ਜਹਾਜ਼ ਵਿੱਚ ਬਹਿ ਜਾਂਦਾ ਹੈ ਨਾ, ਤੇ ਮਹਾਰਾਜ ਉਹਨੂੰ ਪਾਰ ਕਰ ਦਿੰਦੇ ਆ। ਉਹ ਸਹਿਦਾ ਮਲਾਹ ਸੀ ਨਾ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਅੱਜ ਆਏ ਤੇ ਮਹਾਰਾਜ ਕਹਿਣ ਲੱਗੇ ਮੈਨੂੰ ਪਾਰ ਕਰ ਦੇ। ਬੜਾ ਖੁਸ਼ ਹੋਇਆ, ਮੁਸਲਮਾਨ ਸੀ, ਬਹਿ ਗਿਆ। ਜਦੋਂ ਮਹਾਰਾਜ ਦੀ ਬੇੜੀ, ਸਤਿਗੁਰੂ ਦੀ ਬੇੜੀ ਵਿੱਚ ਬੈਠੇ ਆ, ਮਹਾਰਾਜ ਦੇ ਦਰਸ਼ਨ ਹੀ ਕਰੀ ਜਾ ਰਹੇ ਆ, ਮਹਾਰਾਜ ਨੂੰ ਦੇਖੀ ਜਾ ਰਹੇ ਆ।
ਬੇੜੀ ਕਿਨਾਰੇ ਲਾਈ ਨਹੀਂ ਰਿਹਾ। ਮਹਾਰਾਜ ਕਹਿਣ ਲੱਗੇ ਅਸੀਂ ਅਨੰਦਪੁਰ ਸਾਹਿਬ ਪਹੁੰਚਣਾ ਹੈ, ਸੋਦਰ ਦਾ ਵੀ ਸਮਾਂ ਹੋ ਗਿਆ, ਬੇੜੀ ਕਿਨਾਰੇ ਲਾ ਦੇ। ਜਦੋਂ ਬੇੜੀ ਕਿਨਾਰੇ ਲਾਈ, ਮਹਾਰਾਜ ਨੇ ਪੈਸੇ ਕੱਢੇ, ਕਹਿਣ ਲੱਗੇ ਭਾਈ ਆ ਲੈ। ਉਹਨੇ ਆਖਿਆ ਸੀ ਮਹਾਰਾਜ ਤੁਸੀਂ ਮੇਰੇ ਘਾਟ ਤੇ ਆਏ ਹੋ, ਤੁਸੀਂ ਆਏ ਹੋ ਘਾਟ ਤੇ, ਮੈਂ ਤੁਹਾਨੂੰ ਨਦੀ ਪਾਰ ਕਰਾਤੀ, ਜਦੋਂ ਮੈਂ ਤੁਹਾਡੇ ਕੋਲ ਆਵਾਂ ਨਾ ਤੇ ਮੈਨੂੰ ਇਸ ਭਵ ਸਾਗਰ ਤੋਂ ਪਾਰ ਕਰ। ਤੇ ਮਹਾਰਾਜ ਕਹਿਣ ਲੱਗੇ ਤੂੰ ਨਹੀਂ, ਤੇਰੀਆਂ ਤੇ 21 ਕੁਲਾਂ ਦਾ ਉਧਾਰ ਹੋ ਗਿਆ। ਤੇ ਗੁਰੂ ਦਾ ਇੰਨਾ ਸਮਰੱਥ ਹੈ। ਮਹਾਰਾਜ ਕਹਿੰਦੇ ਜਦੋਂ ਨਾ ਅਸੀਂ ਮੰਨਾਂਗੇ ਨਾ ਗੱਲ, ਰੋਜ਼ ਆਪਾਂ ਪੜ੍ਹਦੇ ਹਾਂ ਬਚਨ, ਜਿਨ੍ਹਾਂ ਨੇ ਮੰਨਿਆ ਨਾ, ਮੰਨੇ ਤਰੇ ਤਾਰੇ ਗੁਰਸਿੱਖ, ਆਪ ਵੀ ਤਰ ਗਏ ਤੇ ਹੋਰਾਂ ਨੂੰ ਵੀ ਤਾਰ ਲਿਆ। ਤੇ ਇਹ ਤਾਂ ਸੰਗਤ ਹੁੰਦੀ ਹੈ, ਇਹ ਤਾਂ ਸਾਨੂੰ ਸਤਿਗੁਰੂ ਮਹਾਰਾਜ ਨੇ ਜਾਚ ਦੱਸੀ। ਗੁਰੂ ਡੁੱਬਣ ਨਹੀਂ ਦਿੰਦਾ, ਗੁਰੂ ਬਖਸ਼ਿਸ਼ ਕਰਦਾ। ਇੱਕ ਨਾ ਹੁੱਜਤ ਕੀਤੀ ਸੀ ਇੱਕ ਸਿੱਖ ਨੇ ਕਲਗੀਧਰ ਪਾਤਸ਼ਾਹ ਨਾਲ, ਤੇ ਮਹਾਰਾਜ ਨੂੰ ਕਹਿਣ ਲੱਗਾ ਸਤਿਗੁਰੂ ਜੀ ਦਾੜਾ ਕਿਉਂ ਰੱਖਣਾ ਹੈ? ਮਹਾਰਾਜ ਕਹਿੰਦੇ ਪਹਿਚਾਣ ਹੈ, ਅਕਾਲ ਪੁਰਖ ਨੇ ਰੂਪ ਦਿੱਤਾ ਹੈ, ਅਸੀਂ ਉਹ ਰੱਖਣਾ ਹੈ। ਤੇ ਫਿਰ ਹੁੱਜਤ ਕਰਦਾ ਮਹਾਰਾਜ ਫਿਰ ਚਲੋ ਦਾੜਾ ਰੱਖ ਲਿਆ, ਪਹਿਚਾਣ ਆ, ਫਿਰ ਸਿਰ ਦੇ ਕੇਸ ਕਿਉਂ ਰੱਖਣੇ? ਮਹਾਰਾਜ ਆਖਿਆ ਸੀ ਜਦੋਂ ਡੁੱਬੇਗਾ ਨਾ ਤੇ ਤੈਨੂੰ ਕੇਸਾਂ ਤੋਂ ਫੜ ਕੇ ਮੈਂ ਬਾਹਰ ਕੱਢ ਲਾਂਗਾ। ਤੇ ਗੁਰੂ ਤਾਂ ਤਾਰਦਾ ਹੈ, ਗੁਰੂ ਤਾਂ ਬਖਸ਼ਿਸ਼ ਕਰਦਾ ਹੈ। ਮਹਾਰਾਜ ਕਹਿੰਦੇ ਮਨ ਧਰ ਤਰਵੇ ਹਰ ਨਾਮ ਨੂੰ, ਸਾਗਰ ਲਹਿਰ ਸੰਸਾ ਸੰਸਾਰ, ਗੁਰ ਬੋਹਤ ਪਾਰ ਗ੍ਰਾਮ ਨੂੰ ਰਹਾਉ। ਕਲ ਕਾਲਖ ਅੰਧਿਆਰੀਆਂ, ਇਹ ਜਿਹੜਾ ਸਮਾਂ ਹੈ ਨਾ, ਆਮ ਕਰਕੇ ਇਹਦੇ ਅਰਥ ਲੋਕੀ ਕਲਯੁਗ ਕਰ ਦਿੰਦੇ ਆ, ਪਰ ਮਹਾਰਾਜ ਨੇ ਕਿਹਾ ਕਿ ਭਾਈ ਦੇਖੋ ਸਮਾਂ ਜਿਹੜਾ ਉਹੀ ਹੁੰਦਾ ਜਿਹੜਾ ਸਤਯੁਗ ਵਿੱਚ ਸੂਰਜ ਚੜ੍ਹਦਾ ਸੀ ਉਹ ਅੱਜ ਵੀ ਚੜ੍ਹਦਾ ਹੈ, ਜੋ ਚੰਦਰਮਾ ਸਤਯੁਗ ਦੁਆਪਰ ਵਿੱਚ ਤ੍ਰੇਤੇ ਵਿੱਚ ਸੀ ਉਹ ਅੱਜ ਵੀ ਹੈ, ਕੋਈ ਨਵਾਂ ਨਹੀਂ ਹੈ। ਸੋਈ ਚੰਦ ਚੜ੍ਹੇ ਸੇ ਸੋਈ ਦਿਨੀਅਰ ਤਪਤ ਰਹੇ, ਕੁਛ ਨਵਾਂ ਨਹੀਂ ਹੈ। ਸਾਨੂੰ ਇਸ ਗੱਲ ਦਾ ਲੋਕਾਂ ਨੇ ਭੁਲੇਖਾ ਪਾ ਦਿੱਤਾ ਤੇ ਲੋਕਾਂ ਨੇ ਨਾ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰਦੁਆਰੇ ਦੇ ਵਿੱਚ ਇੱਕ ਕਹਾਣੀ ਸ਼ੁਰੂ ਕਰ ਦਿੱਤੀ, ਕਹਿੰਦੇ ਜੀ ਕਲਯੁਗ ਆਇਆ ਸੀ ਗੁਰੂ ਨਾਨਕ ਸਾਹਿਬ ਕੋਲ, ਮੈਨੂੰ ਸੰਗਤ ਵਿੱਚ ਆਉਣ ਦਿਓ। ਤੇ ਮਹਾਰਾਜ ਕਹਿੰਦੇ ਨਹੀਂ ਤੂੰ ਨਹੀਂ ਆ ਸਕਦਾ। ਉਹਨੇ ਜਿੱਦ ਕੀਤੀ, ਕਹਿੰਦੇ ਠੀਕ ਆ ਜੋੜਿਆਂ 'ਚ ਬਹਿ ਜਾ ਕਰ। ਕਦੋਂ ਆਉਣਾ? ਕਹਿੰਦੇ ਜਦੋਂ ਪ੍ਰਸ਼ਾਦ ਵਰਤੇ। ਉਹ ਸੁਣਾਉਣ ਵਾਲੇ ਕਹਾਣੀ ਜਿਹੜੇ ਆ ਫਿਰ ਲਓ ਜੀ ਜਦੋਂ ਪ੍ਰਸ਼ਾਦ ਵਰਤਦਾ ਕਲਯੁਗ ਵਰਤ ਜਾਂਦਾ। ਨਹੀਂ, ਸਾਨੂੰ ਕਿੰਨਾ ਸੋਹਣਾ ਸਤਿਗੁਰ ਨੇ ਜੀਵਨ ਦਿੱਤਾ। ਪੜ੍ਹੇ ਲਿਖੇ ਲੋਕ ਹੁੰਦੇ ਆ ਵੀ ਅਸੀਂ ਘੰਟਾ 2 ਘੰਟੇ ਬੈਠੇ ਆ ਕਿ ਅਸੀਂ ਪ੍ਰਸ਼ਾਦ ਜਿਹੜਾ ਹੈ ਉਹ ਭਾਵਨਾ ਦੇ ਨਾਲ ਲੈਣਾ, ਤੇ ਕਲਯੁਗ ਕਿੱਥੋਂ ਆ ਜਾਏਗਾ? ਸਾਡਾ ਮਨ ਹੀ ਕਲਯੁਗ ਹੈ। ਸਾਡੇ ਭਾਵਨਾ ਜੇ ਅਸੀਂ ਜਿਹੜੀ ਜੀਵਨ ਵਿੱਚ ਵਰਤਦੇ ਹਾਂ, ਅਸੀਂ ਆਪਣੇ ਜੀਵਨ ਵਿੱਚ ਹੀ ਵਰਤੀ ਜਾ ਰਹੇ ਹਾਂ। ਸਤਯੁਗ, ਕਲਯੁਗ, ਦੁਆਪਰ, ਤ੍ਰੇਤਾ, ਆਪਣੇ ਮਹਾਰਾਜ ਨੇ ਆਸਾ ਦੀ ਵਾਰ ਦੇ ਵਿੱਚ ਪੂਰਾ ਸ਼ਲੋਕ ਉਚਾਰਨ ਕੀਤਾ।
ਮਹਾਰਾਜ ਕਹਿੰਦੇ ਇਸ ਸਮੇਂ ਦੇ ਵਿੱਚ ਪੂਰਾ ਸੰਸਾਰ ਇੰਨੀ ਕਾਲਖ ਦੇ ਵਿੱਚ ਆ, ਅੰਧਕਾਰ ਦੇ ਵਿੱਚ ਹੈ, ਦਿਖ ਹੀ ਨਹੀਂ ਰਿਹਾ ਕੁਛ। ਕਲ ਕਾਲਖ ਅੰਧਿਆਰੀਆਂ, ਪਰ ਕਿੱਦਾਂ ਦੇਖੇਗਾ? ਗੁਰ ਗਿਆਨ ਦੀਪਕ ਉਜਿਆਰੀਆ। ਗੁਰੂ ਗਿਆਨ ਦਾ ਦੀਪਕ ਦਿੰਦਾ ਤੇ ਪ੍ਰਕਾਸ਼ ਹੋ ਜਾਂਦਾ, ਸਾਨੂੰ ਦਿਖਦਾ ਹੈ। ਕਿਉਂਕਿ ਸੰਸਾਰ ਦੇ ਵਿੱਚ ਅਗਿਆਨਤਾ ਹੈ, ਗੁਰੂ ਦੇ ਗਿਆਨ ਤੋਂ ਬਿਨਾਂ ਮਨ ਜਿਹੜਾ ਨਹੀਂ ਸਮਝ ਸਕਦਾ। ਕਹਿੰਦੇ ਮਨ ਸਮਝਾਵਣ ਕਾਰਨੇ ਕੁਛ ਪੜ੍ਹੀਏ ਗਿਆਨ। ਅੱਗੇ ਸਤਿਗੁਰ ਕਹਿੰਦੇ ਬਿਖ ਬਿਖਿਆ ਪਸਰੀ ਅਤ ਘਣੀ। ਬਿਖ ਕਹਿੰਦੇ ਆ ਜ਼ਹਿਰ, ਵਿਖਿਆ ਕਹਿੰਦੇ ਮਾਇਆ। ਇਹ ਮਾਇਆ ਦੀ ਜ਼ਹਿਰ ਜਿਹੜੀ ਆ ਅਤ ਘਣੀ ਪਸਰੀ ਹੋਈ ਹੈ। ਮਾਇਆ ਦਾ ਅਰਥ ਮਹਾਰਾਜ ਨੇ ਕਰ ਦਿੱਤਾ, ਕਹਿੰਦੇ ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲੈ। ਬਿਖ ਵਿਖਿਆ ਪਸਰੀ ਅਤ ਘਣੀ, ਹੁਣ ਬਚਦਾ ਕੌਣ ਹੈ? ਉਬਰੇ ਜਪ ਜਪ ਹਰ ਗੁਣੀ। ਉਹ ਜਪ ਬਚਦੇ ਆ, ਉਹ ਇਸ ਮਾਇਆ ਤੋਂ ਬਚ ਜਾਂਦੇ ਆ ਜਿਹੜੇ ਉਹਨੂੰ ਜਪਦੇ ਆ, ਜਿਨ੍ਹਾਂ ਦੇ ਅੰਦਰ ਸਤਿਗੁਰ ਦੇ ਪ੍ਰਤੀ ਭਾਵਨਾ ਬਣ ਜਾਂਦੀ ਹੈ, ਜਿਹੜੇ ਜਪਦੇ ਆ ਉਹ ਬਚ ਜਾਂਦੇ ਆ। ਦੇਖੋ ਨਾ, ਸੰਸਾਰ ਸਾਰਾ ਆਪਣੇ ਚੱਕਰ 'ਚ ਲੱਗਾ, ਕਿੰਨੇ ਕੁ ਆਪਾਂ ਬੈਠੇ ਆ, ਜਿਨ੍ਹਾਂ ਨੂੰ ਸਤਿਗੁਰੂ ਕਿਰਪਾ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਨੇ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ। ਜਿਨ੍ਹਾਂ ਦੇ ਅੰਦਰ ਭਾਵਨਾ ਹੈ ਉਹ ਸਤਿਗੁਰੂ ਦੇ ਕੋਲ ਬੈਠੇ ਆ। ਉਬਰੇ ਜਪ ਜਪ ਹਰ ਗੁਣੀ, ਮਤ ਮਾਰੋ ਮਾਇਆ ਸੋਇਆ। ਮਾਇਆ ਦੇ ਵਿੱਚ ਮਸਤ ਹੋਇਆ, ਕਹਿੰਦੇ ਸੁੱਤਾ ਪਿਆ ਹੈ, ਪਰ ਗੁਰ ਭੇਟਤ ਭ੍ਰਮ ਭਉ ਖੋਇਆ। ਭੇਟ ਦਾ ਅਰਥ ਹੁੰਦਾ ਮਿਲਾਪ। ਹੁਣ ਗੁਰੂ ਦਾ ਮਿਲਾਪ ਕੀ ਹੈ? ਗੁਰੂ ਦਾ ਮਿਲਾਪ ਇਹ ਨਹੀਂ ਕਿ ਆਪਾਂ ਮੱਥਾ ਟੇਕਿਆ, ਇੱਧਰ ਘੁੰਮੇ ਤੇ ਚਲੇ ਗਏ। ਗੁਰੂ ਦਾ ਮਿਲਾਪ ਹੈ ਗੁਰੂ ਦੀ ਬਾਣੀ ਨੂੰ ਪੜ੍ਹਨਾ। ਗੁਰੂ ਕਹਿੰਦਾ ਕੀ ਹੈ, ਗੁਰੂ ਸਾਨੂੰ ਸਮਝਾਉਂਦਾ ਕੀ ਹੈ। ਗੁਰ ਭੇਟਤ, ਜਦੋਂ ਗੁਰੂ ਦਾ ਮਿਲਾਪ ਕੀਤਾ, ਭਰਮ ਭਾਉ ਖੋਇਆ, ਸਾਡਾ ਸਾਰਾ ਭਰਮ ਖਤਮ ਹੋ ਗਿਆ, ਸਾਡਾ ਸਾਰਾ ਡਰ ਖਤਮ ਹੋ ਗਿਆ। ਕਹੋ ਨਾਨਕ ਏਕ ਧਿਆਇਆ, ਕਹਿੰਦੇ ਜਿਨ੍ਹਾਂ ਨੇ ਸਤਿਗੁਰ ਦੀ ਕਿਰਪਾ ਨਾਲ ਇੱਕ ਨੂੰ ਧਿਆਇਆ। ਕਹੋ ਨਾਨਕ ਏਕ ਧਿਆਇਆ, ਕਬੀਰ ਸਾਹਿਬ ਵੀ ਕਹਿੰਦੇ, ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸਰਨਾ। ਬਾਣੀ ਸਾਡੀ ਕਿੱਥੋਂ ਸ਼ੁਰੂ ਹੁੰਦੀ? ਇੱਕ, ਇੱਕ ਓੰਕਾਰ, ਇੱਕ ਹੀ ਆ ਪਰਮੇਸ਼ਰ ਜਿਹੜਾ, ਰਸਤੇ ਅਲੱਗ-ਅਲੱਗ ਹੋ ਸਕਦੇ ਆ। ਕਹੋ ਨਾਨਕ ਏਕ ਧਿਆਇਆ, ਜਿਨ੍ਹਾਂ ਨੇ ਇੱਕ ਧਿਆਇਆ ਨਾ, ਘਟ ਘਟ ਨਦਰੀ ਆਇਆ। ਘਟ ਕਹਿੰਦੇ ਹਰੇਕ ਹਿਰਦੇ ਵਿੱਚ ਉਹਨਾਂ ਨੂੰ ਰੱਬ ਨਜ਼ਰੀ ਆਇਆ, ਹਰੇਕ ਦੇ ਅੰਦਰ ਉਹ ਰੱਬ ਨੂੰ ਦੇਖਿਆ। ਦੇਖਿਆ ਭਾਈ ਕਨ੍ਹਈਏ ਨੇ ਦੇਖਿਆ, ਬਹੁਤ ਘੱਟ ਲੋਕ ਦੇਖਦੇ, ਸਾਰਿਆਂ ਦੇ ਅੰਦਰ ਉਹਨਾਂ ਦੇਖਿਆ। ਲੋਕਾਂ ਨੂੰ ਤਾਂ ਮਾਂ ਬਾਪ ਦੇ ਵਿੱਚ ਮਾਂ ਬਾਪ ਨਹੀਂ ਦੇਖਦੇ, ਰੱਬ ਦੇਖਣਾ ਤਾਂ ਦੂਰ ਦੀ ਗੱਲ ਹੋ ਗਈ ਨਾ। ਆ ਜਿਹੜੇ ਹੁਣ ਅਫਸੋਸ ਹੁੰਦਾ ਹੈ, ਠੀਕ ਆ, ਲੋਕ ਕਰਦੇ ਸੀ, ਲੋਕਾਂ ਨੇ ਬਿਰਧ ਆਸ਼ਰਮ, ਸਿੱਖਾਂ ਦੇ ਬਿਰਧ ਆਸ਼ਰਮ ਬਣ ਗਏ, ਸਿੱਖਾਂ ਨੇ ਬਣਾ ਦਿੱਤੇ।
ਸੰਭਾਲਣ ਵਾਸਤੇ ਤਿਆਰ ਨਹੀਂ ਹੈ। ਮਾਂ-ਬਾਪ ਨੂੰ ਸੰਭਾਲਣ ਵਾਸਤੇ ਜਿਹੜੇ ਲੋਕ ਇੱਕ ਇੱਕ ਕਿਲੋਮੀਟਰ ਤੇ ਲੰਗਰ ਲਾ ਕੇ ਲੋਕਾਂ ਨੂੰ ਧੱਕੇ ਨਾਲ ਲੰਗਰ ਖਿਲਾਉਂਦੇ ਆ, ਪਰ ਘਰ ਜਿਹੜੇ ਆ ਮਾਂ-ਬਾਪ ਦੀ ਸੇਵਾ ਨਹੀਂ। ਤੇ ਮਹਾਰਾਜ ਕਹਿੰਦੇ ਜੇ ਮਾਂ-ਬਾਪ ਦੀ ਸੇਵਾ ਨਹੀਂ, ਮਾਂ ਪਿਓ ਪਰ ਹਰ ਕਰੇ ਦਾਨ, ਬੇਈਮਾਨ ਅਗਿਆਨ ਪੁਰਾਣੇ। ਉਹ ਕਹਿੰਦੇ ਅਗਿਆਨੀ ਹੈ, ਬੇਈਮਾਨ ਹੈ ਜਿਹੜਾ ਮਾਂ-ਬਾਪ ਨੂੰ ਛੱਡ ਕੇ ਲੋਕਾਂ ਦੀ ਸੇਵਾ ਵਿੱਚ ਲੱਗਾ। ਸਭ ਤੋਂ ਵੱਡੀ ਸੇਵਾ ਜਿਹੜੀ ਹੈ, ਮਹਾਰਾਜ ਨੇ ਕਿਹਾ ਕਿ ਜੇ ਆਪਾਂ ਪਰਿਵਾਰ ਦੇ ਵਿੱਚ ਜੇ ਸਾਨੂੰ ਦਿਖੇ ਤੇ ਉਹ ਪਰਿਵਾਰ ਸਵਰਗ ਬਣ ਜਾਏਗਾ। ਬੱਚਿਆਂ ਦੇ ਵਿੱਚ ਰੱਬ ਦਿਖਦਾ, ਬੱਚਿਆਂ ਨੂੰ ਮਾਂ-ਬਾਪ ਦੇ ਵਿੱਚ ਰੱਬ ਦਿਖਦਾ। ਜਿਹਨੂੰ ਆਪਾਂ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ। ਕਿੱਦਾਂ ਦਿਖੇਗੀ? ਕਹਿੰਦੇ ਗੁਰ ਸਾਖੀ। ਜਦੋਂ ਅਸੀਂ ਗੁਰੂ ਦੀ ਸਿੱਖਿਆ ਲਵਾਂਗੇ, ਜੋਤ ਪ੍ਰਗਟ ਹੋਏ। ਕਹੋ ਨਾਨਕ ਏਕ ਧਿਆਇਆ, ਘਟ ਘਟ ਨਦਰੀ ਆਇਆ। ਉਹਨਾਂ ਨੂੰ ਫਿਰ ਹਰੇਕ ਪਾਸੇ ਉਹ ਪਰਮੇਸ਼ਰ ਹੀ ਪਰਮੇਸ਼ਰ ਦਿਖਦਾ ਹੈ। ਤੇ ਉਹ ਕਹਿੰਦੇ ਆ ਨਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਗਤ ਨਾਮਦੇਵ ਜੀ ਕਹਿੰਦੇ ਆ, ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਰੱਬ ਤੋਂ ਬਿਨਾਂ ਕੁਛ ਵੀ ਨਹੀਂ ਹੈ। ਉਹ ਅਕਾਲ ਪੁਰਖ ਹੈ ਜਿਹੜਾ ਸਭ ਜਗ੍ਹਾ ਵਿਆਪਕ ਹੈ। ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।